G S T ਦਰਾਂ ਘਟਣ ਤੋਂ ਬਾਅਦ ਕਾਰਾਂ ਦੀ ਕੀਮਤ ਦੇ ਵਿੱਚ ਵੱਡੀ ਕਟੌਤੀ ਹੋਈ ਹੈ ਤੇ ਮਾਰੂਤੀ ਦੀਆਂ ਕਾਰਾਂ ਤੇ ਬੰਪਰ ਛੋਟ ਮਿਲ ਰਹੀ ਹੈ। ਕਰੀਬ-ਕਰੀਬ ਇੱਕ ਲੱਖ ਤੀਹ ਹਜ਼ਾਰ ਤੱਕ ਗੱਡੀਆਂ ਦੇ ਰੇਟ ਕਰ ਚੁੱਕੇ ਘਟ ਚੁੱਕੇ ਨੇ। ਆਲਟੋ ਦੀ ਗੱਲ ਕੀਤੀ ਜਾਵੇ ਤਾਂ ਇੱਕ ਲੱਖ ਸੱਤ ਹਜ਼ਾਰ ਰੁਪਏ ਸਸਤੀ ਹੋ ਗਈ ਹੈ ਤੇ ਚੁਰਾਸੀ ਹਜ਼ਾਰ ਰੁਪਏ ਸਸਤੀ ਮਿਲੇਗੀ ਸਵਿਫਟ ਕਾਰ। ਤਾਂ ਗੱਡੀਆਂ ਦੇ ਰੇਟ ਘਟੇ ਨੇ, G S T ਦੇ ਵਿੱਚ ਕਟੌਤੀ ਹੋ ਰਹੀ ਹੈ ਤੇ ਸੋਮਵਾਰ ਤੋਂ ਇਹ ਰੇਟ ਲਾਗੂ ਹੋ ਜਾਣਗੇ। ਜੇਕਰ ਗੱਲ ਕੀਤੀ ਜਾਵੇ ਵੱਖ-ਵੱਖ ਗੱਡੀਆਂ ਦੀ ਤਾਂ G S T ਦਰਾਂ ਘਟਣ ਦੇ ਨਾਲ ਹੀ ਕਾਰਾਂ ਦੀਆਂ ਕੀਮਤਾਂ ਦੇ ਵਿੱਚ ਵੀ ਵੱਡੀ ਕਟੌਤੀ ਹੈ। ਤੁਹਾਡਾ ਵੀ ਗੱਡੀ ਲੈਣ ਦਾ ਸੁਪਨਾ ਪੂਰਾ ਹੋ ਸਕਦਾ ਹੈ। ਮਾਰੂਤੀ ਦੀਆਂ ਗੱਡੀਆਂ ਤੇ ਬੰਪਰ ਛੋਟ ਨਜ਼ਰ ਆ ਰਹੀ ਹੈ। ਜੇਕਰ ਵੱਖ-ਵੱਖ ਗੱਡੀਆਂ ਦੀ ਗੱਲ ਕੀਤੀ ਜਾਵੇ ਤਾਂ ਮਾਰੂਤੀ ਦੀਆਂ ਗੱਡੀਆਂ ਦੇ ਵਿੱਚ ਇੱਕ ਲੱਖ ਤੀਹ ਹਜ਼ਾਰ ਤੱਕ ਛੋਟ ਹੈ। ਇਹ ਗੱਡੀਆਂ ਦੇ ਰੇਟ ਘਟੇ ਨੇ। ਜੇਕਰ ਮਾਡਲ ਦੇ ਤੌਰ ਤੇ ਗੱਲ ਕੀਤੀ ਜਾਵੇ ਤਾਂ ਮਾਡਲ ਜਿਹੜਾ ਇਹ ਐਸਪ੍ਰੈਸੋ ਮਾਡਲ ਹੈ, ਇਸ ਦੇ ਰੇਟ ਵੀ ਘਟੇ ਨੇ। ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਕਿ ਪਹਿਲੀ ਕੀਮਤ ਕੀ ਹੈ, ਹੁਣ G S T ਦਰਾਂ ਘਟਣ ਤੋਂ ਬਾਅਦ ਕੀਮਤ ਕੀ ਮਿਲਣੀ ਹੈ। ਜਿਹੜੀਆਂ ਮਾਰੂਤੀ ਦੀਆਂ ਗੱਡੀਆਂ ਨੇ, ਸਭ ਤੋਂ ਪਹਿਲਾਂ ਮਾਰੂਤੀ ਦੀਆਂ ਗੱਡੀਆਂ ਦੀ ਗੱਲ ਕਰਦੇ ਹਾਂ। ਦੇਸ਼ ਭਰ ਦੇ ਵਿੱਚ ਸਭ ਤੋਂ ਵੱਧ ਵਿਕਣ ਵਾਲੀ ਹੈ ਮਾਰੂਤੀ ਗੱਡੀ ਤੇ ਮਾਰੂਤੀ ਕਾਰਾਂ ਦੇ ਵਿੱਚ ਕਰੀਬ-ਕਰੀਬ ਇੱਕ ਲੱਖ ਤੀਹ ਹਜ਼ਾਰ ਤੱਕ ਇਹ ਗੱਡੀਆਂ ਸਸਤੀਆਂ ਹੋਈਆਂ ਨੇ, ਕਿਉਂਕਿ G S T ਦੀਆਂ ਦਰਾਂ ਘਟੀਆਂ ਨੇ। ਜੇਕਰ ਅਰੀਨਾ ਡੀਲਰਸ਼ਿਪ ਤੋਂ ਵਿਕਣ ਵਾਲੀਆਂ ਗੱਡੀਆਂ ਦੀ ਗੱਲ ਕੀਤੀ ਜਾਵੇ ਤਾਂ ਮਾਡਲ ਜਿਹੜਾ ਐਸਪ੍ਰੈਸੋ ਮਾਡਲ ਹੈ, ਜਿਹੜਾ ਇਸ ਤਸਵੀਰ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ, ਇਸ ਦੇ ਵਿੱਚ ਜਿਹੜੀ ਕੀਮਤ ਘਟੀ ਹੈ ਉਹ ਇੱਕ ਲੱਖ ਉਨੱਤੀ ਹਜ਼ਾਰ ਛੇ ਸੌ ਤੱਕ ਘਟ ਗਈ ਹੈ। G S T ਦਰਾਂ ਘਟਣ ਤੋਂ ਬਾਅਦ ਇਹ ਗੱਡੀ ਇੱਕ ਲੱਖ ਉਨੱਤੀ ਹਜ਼ਾਰ ਛੇ ਸੌ ਰੁਪਏ ਸਸਤੀ ਹੋ ਗਈ ਹੈ। ਤਾਂ ਸਿੱਧਾ ਸਿੱਧਾ ਇੱਕ ਲੱਖ ਤੀਹ ਹਜ਼ਾਰ ਰੁਪਏ ਇਹ ਗੱਡੀ ਸਸਤੀ ਹੋ ਗਈ ਹੈ ਤੇ ਹੁਣ ਇਸ ਦੀ ਨਵੀਂ ਕੀਮਤ ਤਿੰਨ ਲੱਖ ਉਣੰਜਾ ਹਜ਼ਾਰ ਨੌ ਸੌ ਰਹਿ ਗਈ ਹੈ। ਸਾਢੇ ਤਿੰਨ ਲੱਖ ਰੁਪਏ ਦੀ ਗੱਡੀ ਰਹਿ ਗਈ ਹੈ। ਬਹੁਤ ਵੱਡੀ ਛੋਟ ਹੈ। ਜਿਹੜੇ ਆਮ ਲੋਕ ਨੇ, ਜਿਹੜੇ ਗੱਡੀ ਲੈਣਾ ਚਾਹੁੰਦੇ ਨੇ, ਜੇਕਰ ਸਿੱਧੇ ਸਿੱਧੇ ਉਹਨਾਂ ਨੂੰ ਇੱਕ ਲੱਖ ਤੀਹ ਹਜ਼ਾਰ ਦੀ ਛੋਟ ਮਿਲਦੀ ਆ ਤਾਂ ਸਿੱਧਾ ਫਾਇਦਾ ਉਹਨਾਂ ਨੂੰ ਹੁੰਦਾ ਏ। ਤੇ ਇਸ ਦੀ ਕੀਮਤ ਸਿਰਫ ਹੁਣ ਤਿੰਨ ਲੱਖ ਉਣੰਜਾ ਹਜ਼ਾਰ ਨੌ ਸੌ ਰਹਿ ਗਈ ਹੈ। ਐਸਪ੍ਰੈਸੋ ਇਹ ਗੱਡੀ ਹੈ। ਜੇਕਰ ਹੋਰ ਗੱਡੀਆਂ ਦੀ ਗੱਲ ਕੀਤੀ ਜਾਵੇ, ਅਰੀਨਾ ਡੀਲਰਸ਼ਿਪ ਤੋਂ ਵਿਕਣ ਵਾਲੀ ਬਰੀਜ਼ਾ ਗੱਡੀ, ਬਰੀਜ਼ਾ ਗੱਡੀ ਦੀ ਗੱਲ ਕਰਦੇ ਹਾਂ। ਬਰੀਜ਼ਾ ਗੱਡੀ ਹੁਣ ਇੱਕ ਲੱਖ ਬਾਰਾਂ ਹਜ਼ਾਰ ਸੱਤ ਸੌ ਰੁਪਏ ਸਸਤੀ ਹੋ ਗਈ ਹੈ। ਇੱਕ ਲੱਖ ਬਾਰਾਂ ਹਜ਼ਾਰ ਸੱਤ ਸੌ ਰੁਪਏ ਜਿਹੜਾ ਬਰੀਜ਼ਾ ਦਾ ਰੇਟ ਹੈ, ਇਹ ਅੱਠ ਲੱਖ ਪੱਚੀ ਹਜ਼ਾਰ ਨੌ ਸੌ ਦਾ ਮਿਲੇਗਾ ਇਹ ਵਾਲਾ ਮਾਡਲ। ਅਰੀਨਾ ਡੀਲਰਸ਼ਿਪ ਤੋਂ ਇਹ ਗੱਡੀਆਂ ਵਿਕਣ ਵਾਲੀਆਂ ਨੇ ਤੇ ਬਰੀਜ਼ਾ ਦੀ ਗੱਲ ਕਰ ਰਹੇ ਸੀ ਅਸੀਂ ਤੇ ਹੁਣ ਗੱਲ ਕਰਦੇ ਹਾਂ ਆਲਟੋ, ਜਿਹੜੀ ਬਹੁਤ ਵੱਡੇ ਪੱਧਰ ਤੇ ਵਿਕਦੀ ਹੈ ਪੰਜਾਬ ਤਾਂ ਦੇਸ਼ ਦੇ ਵਿੱਚ। ਆਲਟੋ K ਦਸ, ਆਲਟੋ K ਦਸ ਵੀ ਇੱਕ ਲੱਖ ਸੱਤ ਹਜ਼ਾਰ ਛੇ ਸੌ ਸਸਤੀ ਹੋ ਗਈ ਹੈ। ਇੱਕ ਲੱਖ ਰੁਪਏ ਤੋਂ ਵੀ ਵੱਧ, ਇੱਕ ਲੱਖ ਸੱਤ ਹਜ਼ਾਰ ਛੇ ਸੌ ਰੁਪਏ ਸਸਤੀ ਹੋ ਗਈ ਹੈ ਆਲਟੋ K ਦਸ ਤੇ ਹੁਣ ਇਸ ਦੀ ਨਵੀਂ ਕੀਮਤ ਤਿੰਨ ਲੱਖ ਹਜ਼ਾਰ ਨੌ ਸੌ ਹੋ ਗਈ ਹੈ। ਤਾਂ ਵੱਡੇ ਪੱਧਰ ਤੇ ਮਾਰੂਤੀ ਦੀਆਂ ਗੱਡੀਆਂ ਦੇ ਵਿੱਚ ਕਟੌਤੀ ਹੈ, ਰੇਟ ਘਟੇ ਨੇ, ਸਿੱਧਾ ਸਿੱਧਾ ਇੱਕ ਲੱਖ ਤੋਂ ਵੱਧ ਫਾਇਦਾ ਹੋਣ ਵਾਲਾ ਹੈ। ਜੇਕਰ ਸਲੈਰੀਓ ਦੀ ਗੱਲ ਕੀਤੀ ਜਾਵੇ ਤਾਂ ਸਲੈਰੀਓ ਗੱਡੀ ਵੀ ਚੁਰਾਨਵੇਂ ਹਜ਼ਾਰ ਇੱਕ ਸੌ ਤੱਕ ਇਸ ਦੇ ਰੇਟ ਘਟ ਗਏ ਨੇ ਤੇ ਹੁਣ ਇਸ ਦੀ ਕੀਮਤ ਚਾਰ ਲੱਖ ਉਣਹੱਤਰ ਹਜ਼ਾਰ ਨੌ ਸੌ ਰਹਿ ਗਈ ਹੈ। ਵੱਡੇ ਪੱਧਰ ਤੇ ਕਟੌਤੀ ਹੋਈ ਹੈ, ਇੱਕ ਲੱਖ ਤੋਂ ਲੈ ਕੇ ਇੱਕ ਲੱਖ ਤੀਹ ਹਜ਼ਾਰ ਤੱਕ ਹਰ ਗੱਡੀ ਦਾ ਰੇਟ ਜਿਹੜਾ ਹੈ ਉਹ ਘਟ ਚੁੱਕਿਆ ਹੈ। ਜੇਕਰ ਸਲੈਰੀਓ ਦੀ ਗੱਲ ਕੀਤੀ ਜਾਵੇ ਤਾਂ ਚੁਰਾਨਵੇਂ ਹਜ਼ਾਰ ਇੱਕ ਸੌ ਰੁਪਏ ਸਲੈਰੀਓ ਗੱਡੀ ਦਾ ਰੇਟ ਘਟ ਚੁੱਕਿਆ ਹੈ ਤੇ ਨਵੀਂ ਕੀਮਤ ਜਿਹੜੀ ਆ ਉਹ ਚਾਰ ਲੱਖ ਉਣਹੱਤਰ ਹਜ਼ਾਰ ਨੌ ਸੌ ਹੋ ਗਈ ਹੈ ਸਲੈਰੋ ਗੱਡੀ ਦੀ, ਸਲੈਰੀਓ ਗੱਡੀ ਦੀ। ਤੇ ਜੇਕਰ ਗੱਲ ਡਿਜ਼ਾਇਰ ਗੱਡੀ ਦੀ ਕੀਤੀ ਜਾਵੇ, ਡਿਜ਼ਾਇਰ ਬਹੁਤ ਵਿਕਣ ਵਾਲੀ ਗੱਡੀ ਹੈ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ। ਇਹ ਗੱਡੀ ਸਤਾਸੀ ਹਜ਼ਾਰ ਸੱਤ ਸੌ ਰੁਪਏ ਤੱਕ ਸਸਤੀ ਹੋ ਗਈ ਹੈ ਕਿਉਂਕਿ G S T ਦਰਾਂ ਘਟੀਆਂ ਨੇ। ਤੇ ਜੇਕਰ ਰੇਟ ਦੀ ਗੱਲ ਕੀਤੀ ਜਾਵੇ ਤਾਂ ਛੇ ਲੱਖ ਪੱਚੀ ਹਜ਼ਾਰ ਛੇ ਸੌ ਰੁਪਏ ਰੇਟ ਡਿਜ਼ਾਇਰ ਗੱਡੀ ਦਾ ਹੋ ਗਿਆ ਹੈ। ਤਾਂ ਬਹੁਤ ਵੱਡੇ ਪੱਧਰ ਤੇ ਫਾਇਦਾ, ਹਾਲਾਂਕਿ ਕੇਂਦਰ ਸਰਕਾਰ ਦੇ ਵੱਲੋਂ ਕਿਉਂਕਿ G S T ਦੀਆਂ ਦਰਾਂ ਘਟਾਈਆਂ ਗਈਆਂ ਨੇ, ਅਠਾਈ ਪਰਸੈਂਟ ਤੋਂ ਅਠਾਰਾਂ ਪਰਸੈਂਟ ਤੇ ਕਰ ਦਿੱਤੀਆਂ ਗਈਆਂ ਨੇ। ਜਿਹੜਾ S C G S T C state ਦਾ ਜਾਂ ਸੈਂਟਰ ਦਾ ਸੀ G S T C, ਉਹਦੇ ਵਿੱਚ ਕਟੌਤੀ ਹੋਈ ਹੈ ਵੱਡੇ ਪੱਧਰ ਤੇ। ਉਹ ਸਿੱਧਾ ਸਿੱਧਾ ਪੈਸਾ ਜਿਹੜਾ ਇਹ ਤੁਹਾਡੀ ਜੇਬ ਦੇ ਵਿੱਚ ਬਚ ਜਾਣਾ ਹੈ। ਸਵਿਫਟ ਗੱਡੀ ਚੁਰਾਸੀ ਹਜ਼ਾਰ ਛੇ ਸੌ ਰੁਪਏ ਸਸਤੀ ਹੋਈ ਹੈ। ਸਵਿਫਟ ਵੀ ਬਹੁਤ ਵੱਡੇ ਪੱਧਰ ਤੇ ਵਿਕਣ ਵਾਲੀ ਗੱਡੀ ਹੈ ਤੇ ਇਸ ਦੀ ਕੀਮਤ ਪੰਜ ਲੱਖ ਅਠੱਤਰ ਹਜ਼ਾਰ ਨੌ ਸੌ ਰਹਿ ਗਈ ਹੈ। ਤਾਂ ਇਹ ਚੁਰਾਸੀ ਹਜ਼ਾਰ ਛੇ ਸੌ ਛੇ ਸੌ ਰੁਪਏ ਸਸਤੀ ਹੋਈ ਹੈ। ਇੱਕ ਐਵਰੇਜ ਤੁਹਾਨੂੰ ਦੱਸ ਰਹੇ ਹਾਂ ਕਿਉਂਕਿ G S T ਦੀਆਂ ਦਰਾਂ ਘਟਣ ਦੇ ਨਾਲ ਇਹਨਾਂ ਗੱਡੀਆਂ ਦੇ ਰੇਟ ਵੀ ਘਟ ਗਏ ਨੇ ਤੇ ਬਹੁਤ ਵੱਡੇ ਪੱਧਰ ਤੇ ਲੋਕ ਬੁਕਿੰਗ ਕਰਾ ਰਹੇ ਨੇ। ਇਸ ਵੇਲੇ ਚੁਰਾਸੀ ਹਜ਼ਾਰ ਛੇ ਸੌ ਰੁਪਏ ਸਵਿਫਟ ਗੱਡੀ ਜਿਹੜੀ ਆ ਉਹ ਸਸਤੀ ਹੋਈ ਹੈ। ਵੈਗਨਾਰ ਵੈਗਨਾਰ ਦੀ ਗੱਲ ਕਰੀਏ, ਵੈਗਨਾਰ ਬਹੁਤ ਵਿਕਦੀ ਹੈ। ਵੈਗਨਾਰ ਦੇ ਰੇਟਾਂ ਦੇ ਵਿੱਚ ਵੀ ਉਣਾਸੀ ਹਜ਼ਾਰ ਛੇ ਸੌ ਰੁਪਏ ਤੱਕ ਦੀ ਕਮੀ ਆ ਗਈ ਹੈ। ਚਾਰ ਲੱਖ ਅਠਾਨਵੇਂ ਹਜ਼ਾਰ ਨੌ ਸੌ ਰੁਪਏ ਗੱਡੀ ਦਾ ਰੇਟ ਜਿਹੜਾ ਇਹ ਹੁਣ ਰਹਿ ਗਿਆ ਹੈ। ਤਾਂ ਕਰੀਬ ਕਰੀਬ ਅੱਸੀ ਹਜ਼ਾਰ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਉਣਾਸੀ ਹਜ਼ਾਰ ਛੇ ਸੌ ਰੁਪਏ ਵੈਗਨਾਰ ਦਾ ਰੇਟ ਵੀ ਘਟਿਆ ਹੈ G S T ਦਰਾਂ ਘਟਣ ਦੇ ਨਾਲ। ਇਸ ਤੋਂ ਬਿਨਾਂ ਅਰਟਿਗਾ ਦੀ ਗੱਲ ਕੀਤੀ ਜਾਵੇ ਤਾਂ ਅਰਟਿਗਾ ਗੱਡੀ ਜਿਹੜੀ ਹੈ ਉਹ ਛਿਆਲੀ ਹਜ਼ਾਰ ਰੁਪਏ ਸਸਤੀ ਹੋ ਗਈ ਹੈ ਤੇ ਹੁਣ ਇਸ ਦਾ ਰੇਟ ਅੱਠ ਲੱਖ ਅੱਸੀ ਹਜ਼ਾਰ ਰਹਿ ਗਿਆ ਹੈ, ਛਿਆਲੀ ਹਜ਼ਾਰ ਰੁਪਏ, ਕਿਉਂਕਿ ਜਿਹੜੀਆਂ ਬੇਸਿਕ ਮਾਡਲ ਕਹਿ ਲਈਏ ਜਾਂ ਇੱਕ ਐਵਰੇਜ ਗੱਡੀਆਂ ਕਹਿ ਲਈਏ ਜਿਹੜੀਆਂ ਦਸ ਲੱਖ ਤੋਂ ਹੇਠਾਂ ਨੇ, ਉਹਨਾਂ ਤੇ ਕਟੌਤੀ ਜ਼ਿਆਦਾ ਹੈ। ਤਾਂ ਇਸ ਵੇਲੇ ਛਿਆਲੀ ਹਜ਼ਾਰ ਸਸਤੀ ਹੋਈ ਹੈ ਐਰਟਿਗਾ ਗੱਡੀ। ਇਸ ਦੀ ਕੀਮਤ ਅੱਠ ਲੱਖ ਅੱਸੀ ਹਜ਼ਾਰ ਰੁਪਏ ਹੈ ਐਰਟਿਗਾ ਗੱਡੀ ਦੀ। ਇਹਦੇ ਵਿੱਚ ਵੀ ਹੁਣ ਛਿਆਲੀ ਹਜ਼ਾਰ ਜਿਹੜਾ ਕੋਈ ਖਰੀਦੇਗਾ ਉਸ ਨੂੰ ਫਾਇਦਾ ਹੋਏਗਾ। ਇਸ ਤੋਂ ਪਹਿਲਾਂ ਛਿਆਲੀ ਹਜ਼ਾਰ ਜ਼ਿਆਦਾ ਪੇ ਕਰਨਾ ਪੈਣਾ ਸੀ, ਹੁਣ ਛਿਆਲੀ ਹਜ਼ਾਰ ਘੱਟ ਪੇ ਕਰਨਾ ਪਵੇਗਾ। ਬੈਲੀਨੋ ਦੀ ਗੱਲ ਕਰਾਂਗੇ, ਬੈਲੀਨੋ ਗੱਡੀ ਦੀ ਕੀਮਤ ਵੀ ਛਿਆਸੀ ਹਜ਼ਾਰ ਇੱਕ ਸੌ ਰੁਪਏ ਘਟ ਚੁੱਕੀ ਹੈ। ਪੰਜ ਲੱਖ ਅਠਾਨਵੇਂ ਹਜ਼ਾਰ ਨੌ ਸੌ ਰੁਪਏ ਇਸ ਦੀ ਕੀਮਤ ਹੋ ਚੁੱਕੀ ਹੈ। ਛਿਆਸੀ ਹਜ਼ਾਰ ਹੈ ਜਿਹੜੀ ਆ ਉਹ ਬਹੁਤ ਵੱਡੇ ਪੱਧਰ ਤੇ ਫਰਕ ਪੈ ਰਿਹਾ। ਇਹ ਇਸ ਵੇਲੇ ਅਸੀਂ ਤੁਹਾਨੂੰ ਜਿਹੜੀਆਂ ਗੱਡੀਆਂ ਦੱਸ ਰਹੇ ਹਾਂ ਇਹ ਨੈਕਸਾ ਡੀਲਰਸ਼ਿਪ ਤੋਂ ਵਿਕਣ ਵਾਲੀਆਂ ਗੱਡੀਆਂ ਨੇ, ਇਹ ਉਹਨਾਂ ਦੇ ਰੇਟ ਨੇ, ਕਿਉਂਕਿ ਸਾਡੇ ਜਿਹੜੇ ਸਹਿਯੋਗੀ ਨੇ ਉਹ ਇਹਨਾਂ ਗੱਡੀਆਂ ਦੇ ਡੀਲਰਸ਼ਿਪ ਤੱਕ, ਡੀਲਰਾਂ ਤੱਕ ਉਹਨਾਂ ਨੇ ਪਹੁੰਚ ਕੀਤੀ ਤੇ ਸਾਰੇ ਰੇਟ ਅਸੀਂ ਉਹਨਾਂ ਤੋਂ ਲੈ ਕੇ ਆਏ ਹਾਂ। ਨੈਕਸਾ ਡੀਲਰਸ਼ਿਪ ਤੋਂ ਜਿਹੜੀਆਂ ਵਿਕਣ ਵਾਲੀਆਂ ਗੱਡੀਆਂ ਨੇ ਇਹ ਉਹਨਾਂ ਦੇ ਰੇਟ ਨੇ। ਖਾਸ ਤੌਰ ਤੇ ਬੈਲੀਨੋ ਗੱਡੀ ਜਿਹੜੀ ਹੈ ਉਹ ਵੀ ਸਸਤੀ ਹੋਈ ਹੈ ਛਿਆਸੀ ਹਜ਼ਾਰ ਇੱਕ ਸੌ ਰੁਪਏ ਤੱਕ ਤੇ ਹੁਣ ਇਸ ਦਾ ਰੇਟ ਪੰਜ ਲੱਖ ਅਠਾਨਵੇਂ ਹਜ਼ਾਰ ਰਹਿ ਗਿਆ। ਜੇਕਰ ਗ੍ਰੈਂਡ ਵਿਟਾਰਾ ਦੀ ਗੱਲ ਕੀਤੀ ਜਾਵੇ ਗ੍ਰੈਂਡ ਵਿਟਾਰਾ ਦਾ ਰੇਟ ਵੀ ਘਟਿਆ ਹੈ, ਇੱਕ ਲੱਖ ਸੱਤ ਹਜ਼ਾਰ ਰੁਪਏ ਗ੍ਰੈਂਡ ਵਿਟਾਰਾ ਦਾ ਰੇਟ ਘਟਿਆ ਹੈ ਅਤੇ ਦਸ ਲੱਖ ਛਿਹੱਤਰ ਹਜ਼ਾਰ ਪੰਜ ਸੌ ਰੁਪਏ ਗ੍ਰੈਂਡ ਵਿਟਾਰਾ ਹੋ ਗਈ ਹੈ। ਤਾਂ ਇੱਕ ਲੱਖ ਸੱਤ ਹਜ਼ਾਰ ਸਿੱਧਾ ਸਿੱਧਾ ਫਾਇਦਾ ਗ੍ਰੈਂਡ ਵਿਟਾਰਾ ਖਰੀਦਣ ਦੇ ਵਿੱਚ ਆਮ ਲੋਕਾਂ ਨੂੰ ਹੋਏਗਾ। ਇਗਨਿਸ ਦੀ ਗੱਲ ਕਰਦੇ ਹਾਂ, ਇਗਨਿਸ ਗੱਡੀ ਦੇ ਰੇਟ ਵੀ ਘਟੇ ਨੇ ਕਿਉਂਕਿ ਜੀਐਸਟੀ ਦਰਾਂ ਦੇ ਨਾਲ ਸਾਰੀਆਂ ਗੱਡੀਆਂ ਤੇ ਰੇਟ ਦੇ ਵਿੱਚ ਤਬਦੀਲੀ ਆਈ ਹੈ। ਇਕਹੱਤਰ ਹਜ਼ਾਰ ਤਿੰਨ ਸੌ ਰੁਪਏ ਤੱਕ ਗੱਡੀ ਇਗਨਿਸ ਸਸਤੀ ਹੋਈ ਹੈ ਤੇ ਪੰਜ ਲੱਖ ਪੈਂਤੀ ਹਜ਼ਾਰ ਇੱਕ ਸੌ ਰੁਪਏ ਦੀ ਗੱਡੀ ਹੁਣ ਮਿਲੇਗੀ। ਇਹ ਨੈਕਸਾ ਡੀਲਰਸ਼ਿਪ ਦੀ ਅਸੀਂ ਗੱਲ ਕਰ ਰਹੇ ਹਾਂ। ਇਗਨਿਸ ਗੱਡੀ ਦੇ ਰੇਟ ਵੀ ਇਕਹੱਤਰ ਹਜ਼ਾਰ ਤਿੰਨ ਸੌ ਰੁਪਏ ਘਟੇ ਨੇ। ਜੀਐਸਟੀ ਦਰਾਂ ਘਟਣ ਦੇ ਨਾਲ ਹੀ ਗੱਡੀਆਂ ਦੇ ਰੇਟ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਮੀ ਆਈ ਹੈ। ਤੇ ਇਸ ਤੋਂ ਬਿਨਾਂ ਇਗਨਿਸ ਦੇ ਨਾਲ ਹੀ ਜੇਕਰ ਇਨਵਿਕਟੋ ਦੀ ਗੱਲ ਕੀਤੀ ਜਾਵੇ ਤਾਂ ਇਨਵਿਕਟੋ ਗੱਡੀ ਦੀ ਰੇਟ ਦੇ ਵਿੱਚ ਇਕਾਹਠ ਹਜ਼ਾਰ ਸੱਤ ਸੌ ਰੁਪਏ ਦੀ ਕਮੀ ਆਈ ਹੈ। ਇਸ ਵੇਲੇ ਚੌਵੀ ਲੱਖ ਸਤਾਨਵੇਂ ਹਜ਼ਾਰ ਚਾਰ ਸੌ ਰੁਪਏ ਦੀ ਕੀਮਤ ਹੈ ਇਨਵਿਕਟੋ ਗੱਡੀ ਦੀ ਤੇ ਇਕਾਹਠ ਹਜ਼ਾਰ ਸੱਤ ਸੌ ਰੁਪਏ ਇਸ ਦੇ ਰੇਟ ਘਟੇ ਨੇ ਜੀਐਸਟੀ ਦੀਆਂ ਦਰਾਂ ਘਟਣ ਦੇ ਨਾਲ। ਤਾਂ ਇਨਵਿਕਟੋ ਗੱਡੀ ਦੇ ਰੇਟਾਂ ਦੇ ਵਿੱਚ ਵੀ ਇਹ ਅੰਤਰ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਇਕਾਹਠ ਹਜ਼ਾਰ ਸੱਤ ਸੌ ਰੁਪਏ ਇਹ ਗੱਡੀ ਵੀ ਘੱਟ ਰੇਟ ਦੇ ਵਿੱਚ ਮਿਲੇਗੀ, ਸਸਤੀ ਮਿਲੇਗੀ ਕਹਿ ਸਕਦੇ ਹਾਂ। ਤਾਂ ਕੇਂਦਰ ਸਰਕਾਰ ਦੇ ਵੱਲੋਂ ਜਿਹੜੀਆਂ ਇਹ ਜੀਐਸਟੀ ਦਰਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ ਉਸ ਦਾ ਫਾਇਦਾ ਸਿੱਧਾ ਸਿੱਧਾ ਲੋਕਾਂ ਨੂੰ ਹੋਣ ਵਾਲਾ ਹੈ।
ਸਰਕਾਰ ਵੱਲੋਂ ਜੀਐਸਟੀ ਦੇ ਵਿੱਚ ਰਾਹਤ ਨੂੰ ਲੈ ਕੇ ਲੋਕਾਂ 'ਚ ਕਾਫੀ ਐਕਸਾਈਟਮੈਂਟ ਦੇਖਣ ਨੂੰ ਮਿਲ ਰਹੀ ਹੈ। ਆਟੋਮੋਬਾਈਲ ਦੀ ਅਸੀਂ ਗੱਲ ਕਰ ਲਈਏ, ਚਾਹੇ ਉਹ ਟੂ ਵੀਲਰ ਹੋਵੇ, ਚਾਹੇ ਉਹ ਫੋਰ ਵੀਲਰ ਹੋਵੇ, ਕਾਫੀ ਰਾਹਤ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਲਗਾਤਾਰ, ਕਿਉਂਕਿ ਲੋਕਾਂ ਦੇ ਵਿੱਚ ਵੀ ਇਹ ਬਹੁਤ ਸੀ ਐਕਸਾਈਟਮੈਂਟ ਹੈ ਕਿ ਲੋਕੀ ਕੁਐਰੀਜ਼ ਜਿਹੜੀ ਹੈ ਉਹ ਕਰਦੇ ਨਜ਼ਰ ਆ ਰਹੇ ਨੇ ਕਿ ਜੇਕਰ ਕੋਈ ਗੱਡੀ ਲੈਣ ਦਾ ਇੱਛੁਕ ਹੈ ਜਾਂ ਟੂ ਵੀਲਰ ਲੈਣ ਦਾ ਇੱਛੁਕ ਹੈ, ਕਿੰਨੀ ਕੁ ਰਾਹਤ ਜਿਹੜੀ ਹੈ ਉਹ ਮਿਲਣ ਵਾਲੀ ਹੈ, ਕਿਉਂਕਿ ਇਹਦੇ ਵਿੱਚ ਦੋ ਚੀਜ਼ਾਂ 'ਚ ਲੋਕਾਂ ਨੂੰ ਰਾਹਤ ਮਿਲਣ ਵਾਲੀ ਹੈ। ਇੱਕ ਪਹਿਲੀ ਜਿਹੜੀ ਜੀਐਸਟੀ 'ਚ ਰਾਹਤ, ਦੂਜੀ ਫੈਸਟੀਵਲ ਆਫਰ ਜਿਹੜੇ ਚੱਲ ਰਹੇ ਨੇ, ਚਾਹੇ ਉਹ ਜਿਹੜੀ ਵੀ ਗੱਡੀ ਹੈ ਉਹਦੇ ਤੇ ਜ਼ਰੂਰ ਕੰਪਨੀਜ਼ ਜਿਹੜੇ ਡੀਲਰਸ ਨੇ ਉਹ ਲਗਾਤਾਰ ਜਿਹੜਾ ਉਹ ਡਿਸਕਾਊਂਟ ਦਿੰਦੇ ਨਜ਼ਰ ਆ ਰਹੇ ਨੇ। ਲੇਕਿਨ ਇਹਦੇ ਵਿੱਚ ਜ਼ਰੂਰ ਇਹ ਕਹਿ ਸਕਦੇ ਹਾਂ ਕਿ ਜੀਐਸਟੀ ਦੇ ਵਿੱਚ ਰਾਹਤ ਬਹੁਤ ਜ਼ਿਆਦਾ ਮਿਲ ਰਹੀ ਹੈ, ਜਿਸ ਕਰਕੇ ਲੋਕਾਂ ਦੀ ਜਿਹੜੀ ਭੀੜ ਹੈ ਉਹ ਜ਼ਰੂਰ ਸ਼ੋਰੂਮਸ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਸਾਡੇ ਨਾਲ ਨਰੇਸ਼ ਡਡਵਾਲ ਜੀ ਨੇ, ਵਾਈਸ ਪ੍ਰੈਜ਼ੀਡੈਂਟ। ਨਰੇਸ਼ ਜੀ, ਕਿਉਂਕਿ ਜੇ ਅਸੀਂ ਗੱਲ ਕਰ ਲਈਏ, ਇੱਕ ਰਾਹਤ ਜ਼ਰੂਰ ਹੈ ਔਰ ਲਗਾਤਾਰ ਅਸੀਂ ਦੇਖ ਰਹੇ ਹਾਂ ਤੁਹਾਡੇ ਸ਼ੋਰੂਮ ਦੇ ਵਿੱਚ ਵੀ ਕਾਫੀ ਕਿਉਰੇਜ ਵੀ ਹੈ, ਲੋਕੀ ਵੀ ਇੱਥੇ ਬੁਕਿੰਗ ਕਰਾਉਂਦੇ ਨਜ਼ਰ ਆ ਰਹੇ ਨੇ, ਲੇਕਿਨ ਸਮਝਣਾ ਚਾਹਾਂਗੇ ਪੁਆਇੰਟ ਟੂ ਪੁਆਇੰਟ ਕਿੰਨੀ ਕੁ ਰਾਹਤ ਲੋਕਾਂ ਨੂੰ ਮਿਲ ਰਹੀ ਹੈ। ਐਗਜ਼ਾਮਪਲ ਦੇਕਰ ਜੇਕਰ ਤੁਸੀਂ ਸਮਝਾ ਪਾਓ ਕਿ ਇਸ ਗੱਡੀ ਦੇ ਵਿੱਚ ਇੰਨਾ, ਇਸ ਗੱਡੀ ਦੇ ਵਿੱਚ ਇੰਨਾ।
ਜੇ ਜੀਐਸਟੀ ਰਿਫਾਰਮ ਇਸ ਵੇਲੇ ਦੇਖੀਏ, ਇਹ ਬਹੁਤ ਅੱਛਾ ਇਨੀਸ਼ੀਏਟਿਵ ਲਿਆ ਗਵਰਨਮੈਂਟ ਨੇ। ਕਸਟਮਰਸ ਦੇ ਬੈਨੀਫਿਟ ਬਹੁਤ ਜ਼ਿਆਦਾ ਵਧ ਗਏ ਹੈ। ਫੈਸਟਿਵ ਆਫਰਸ ਤਾਂ ਸਾਡੇ ਚੱਲਦੇ ਹੀ ਹੈ ਤੇ ਇਸ ਵੇਲੇ ਉਹ ਤਾਂ ਬੈਸਟ ਚੋਇਸ ਹੈ, ਲੇਕਿਨ ਗਵਰਨਮੈਂਟ ਨੇ ਸਡਨ ਜੋ ਚੇਂਜ ਕੀਤਾ ਹੈ, ਲਾਈਕ ਅਸੀਂ ਆਪਣੀ ਬਰੀਜ਼ਾ ਗੱਡੀ ਦੇ ਰਹੀਏ ਜੇ ਸਭ ਤੋਂ ਜ਼ਿਆਦਾ ਵਿਕਦੀ ਹੈ, ਇਹ ਬਰੀਜ਼ਾ ਦੀ ਗੱਲ ਕਰ ਲਈਏ ਤੇ ਇਹਦਾ ਜਿਹੜਾ ਇਫੈਕਟ ਹੈ ਉਹ ਤੀਹ ਤੋਂ ਪੰਜਾਹ ਹਜ਼ਾਰ ਰੁਪਏ ਸਸਤੀ ਹੋਣ ਦਾ ਇਫੈਕਟ ਹੈਗਾ।
ਠੀਕ ਹੈ, ਜਿਹੜੀ ਇਹ ਗੱਡੀ ਦੀ ਅਸੀਂ ਗੱਲ ਕਰ ਲਈਏ ਇੱਕ ਵਾਰੀ। ਠੀਕ ਹੈ, ਬਰੀਜ਼ਾ ਦੀ ਗੱਡੀ ਗੱਲ ਕਰ ਲਈਏ। ਠੀਕ ਹੈ, ਯਾਨੀ ਕਿ ਪੰਜਾਹ ਹਜ਼ਾਰ ਤੱਕ ਜਿਹੜੀ ਹੈ।
ਜੇ ਜੀਐਸਟੀ ਰਿਫਾਰਮ ਨਾ ਆਂਦਾ ਤਾਂ ਇਹੀ ਕਸਟਮਰ ਪੰਜਾਹ ਹਜ਼ਾਰ ਰੁਪਏ ਅਪਰੋਕਸੀਮੇਟਲੀ ਜ਼ਿਆਦਾ ਦੇ ਕੇ ਜਾਂਦਾ ਹੈ।
ਠੀਕ ਹੈ,
ਤੇ ਇਹ ਸਿੱਧਾ ਸਿੱਧਾ ਡਾਇਰੈਕਟ ਬੈਨੀਫਿਟ ਮਿਲਿਆ ਹੈ। ਪਲੱਸ ਜੋ ਕੰਜ਼ਿਊਮਰ ਆਫਰਸ ਇਸ ਵੇਲੇ ਮਾਰੂਤੀ ਔਰ ਡੀਲਰਸ ਵੱਲ ਚੱਲ ਰਹੇ ਹੈ, ਉਹਦਾ ਇੱਕ ਬਹੁਤ ਵੱਡਾ ਫਾਇਦਾ ਹੈ।
ਉਹਦਾ ਤਾਂ ਅਲੱਗ ਤੋਂ ਡਿਸਕਾਊਂਟ ਹੈ ਔਰ ਜੀਐਸਟੀ ਦਾ ਜਿਹੜਾ ਹੈਗਾ
ਇਹਦਾ ਅਲੱਗ ਡਿਸਕਾਊਂਟ ਹੈ। ਤੇ ਇਸ ਵੇਲੇ ਜੀਐਸਟੀ ਰਿਫਾਰਮ ਨੇ ਮਤਲਬ ਆਟੋ ਇੰਡਸਟਰੀ ਦੇ ਅੰਦਰ ਜਾਨ ਪਾਤੀ ਹੈ।
ਠੀਕ ਹੈ।
ਤਾਂ ਬਹੁਤ ਜ਼ਿਆਦਾ ਪੋਜ਼ਿਟਿਵ ਸਾਨੂੰ ਰਿਸਪੌਂਸ ਮਿਲਿਆ।
ਤੇ ਸਰ, ਇਹ ਸਮਝਣਾ ਚਾਹਾਂਗੇ ਪਹਿਲਾਂ ਕਿੰਨੇ ਦੀ ਸੀਗੀ ਤੇ ਹੁਣ ਇਹਦਾ ਜਿਹੜਾ ਪ੍ਰਾਈਸ ਹੈ?
ਜਿੱਦਾਂ ਹੁਣ ਅਜੇ ਕਰ ਸਕਦੇ ਹਾਂ ਕਿ ਸਾਡੇ ਕੋਲ V X I model ਹੈ, ਉਹ ਪਹਿਲੇ ਐਕਸ ਸ਼ੋਰੂਮ ਹੁੰਦਾ ਸੀ ਨੌਂ ਲੱਖ ਪਚੱਤਰ ਹਜ਼ਾਰ ਰੁਪਏ ਦਾ।
ਠੀਕ ਹੈ ਸਰ।
ਜਿਹੜੀ ਸਾਡੇ ਕੋਲ ਕੈਲਕੂਲੇਸ਼ਨ ਇਸ ਵੇਲੇ ਆਈ ਹੈ, ਉਹ ਕੈਲਕੂਲੇਸ਼ਨ ਕਹਿ ਰਹੀ ਹੈ ਕਿ ਇਹ ਉਹੀ ਗੱਡੀ ਨੌਂ ਲੱਖ ਇਕਤਾਲੀ ਹਜ਼ਾਰ ਦੀ ਰਹਿ ਜਾਏਗੀ। ਬਰੀਜ਼ਾ ਦਾ ਇਹ ਹੈ ਕਿ ਜਿਹੜੀ ਗੱਡੀ ਬਾਰਾਂ ਸੌ ਸੀਸੀ ਤੋਂ ਉੱਪਰ ਹੈ, ਪੰਦਰਾਂ ਸੌ ਸੀਸੀ ਦੇ ਅੰਦਰ ਹੈ, ਉਹ ਚਾਰ ਹਜ਼ਾਰ ਐਮਐਮ ਹੈ, ਉਹਦਾ ਜਿਹੜਾ ਸੀਗਾ ਉਹ ਪਹਿਲੇ ਪੰਤਾਲੀ ਪਰਸੈਂਟ ਸੀਗਾ।
ਠੀਕ ਹੈ।
ਉਹ ਪੰਤਾਲੀ ਪਰਸੈਂਟ ਤੋਂ ਚੀਜ਼ਾਂ ਚੇਂਜ ਹੋ ਕੇ ਹੁਣ ਚਾਲੀ ਪਰਸੈਂਟ ਤੇ ਆ ਗਈ ਹੈ।
ਓਕੇ।
ਤਾਂ ਉੱਥੇ ਜਿਹੜਾ ਇਫੈਕਟ ਹੈਗਾ, ਉਹ ਕੋਈ ਸਾਢੇ ਤਿੰਨ ਪਰਸੈਂਟ ਦੇ ਕਰੀਬ ਆ ਜਾਣਾ ਹੈ।
ਯਾਨੀ ਕਿ ਸਰ, ਮੋਟਾ ਮੋਟਾ ਜੇ ਗੱਲ ਕਰੀਏ ਕਿ ਜਿਹੜੀ ਛੋਟੀ ਗੱਡੀਆਂ ਹੈ, ਉਹਨਾਂ 'ਚ ਕਾਫੀ
ਬਾਰਾਂ ਸੌ ਸੀਸੀ ਔਰ ਚਾਰ ਹਜ਼ਾਰ ਐਮਐਮ, ਇਹ ਦੋਨੋਂ ਚੀਜ਼ਾਂ ਜੋ ਪੂਰੀ ਕਰ ਰਹੀਆਂ ਹੈ, ਉਹਦਾ ਬੈਨੀਫਿਟ ਬਹੁਤ ਜ਼ਿਆਦਾ ਮਿਲ ਰਿਹਾ।
ਯਾਨੀ ਕਿ
बाईस सितंबर से नई जीएसटी स्लैब लागू हो जाएगी, लेकिन जब इसकी घोषणा हुई तो काफी एक्साइटमेंट थी लोगों में, क्योंकि जाहिर सी बात है कि नई जीएसटी आम जनजीवन पर असर डालेगी। लेकिन जैसे ही जीएसटी स्लैब का घोषणा हुई तो लोगों में काफी उत्सुकता भी रही, क्योंकि चाहे वो गाड़ी खरीदने की बात हो, चाहे वो सामान खरीदने की बात हो, चाहे वो एसी हो, फ्रिज हो, तो तमाम लोग खुश भी हो रहे हैं कि कम से कम उनको बचत होगी। मैं इस समय चंडीगढ़ के एक टाटा के शोरूम में हूं, जहां पर हम बात करेंगे कि गाड़ियों की कि कितनी बचत होगी, क्या कंपनीज ऑफर कर रही हैं, नई स्लैब किस हद तक आपकी जेब में ज्यादा बचत पहुंचाएगी और तमाम जानकारी आपको आज हम देंगे कि अगर आपने सेगमेंट चूज करना है हाई एंड तो वहां पर कितनी बचत है, अगर छोटा सेगमेंट चूज कर रहे हैं तो वहां पर कितनी बचत है और पहले कितनी बचत नहीं होती थी। हमारे साथ सीईओ हैं क्षितिज अत्री जी, जो बताएंगे। क्षितिज जी, बहुत बहुत स्वागत है आपका। पहले
Thank you, thank you very much.
Kshitij ji, हम गाड़ियों की बात कर रहे थे तो हमने सोचा कि क्यों ना जाके एंड यूजर को बताया जाए, कस्टमर को, कि कितना फायदा टाटा की गाड़ियों पर मिलने जा रहा है। आप ये बताइए कि इस समय हम नेक्सॉन के पास खड़े हैं, क्या मॉडल है और बाईस सितंबर के बाद अगर मैं लेने आता हूं मुझे कितनी बचत कर देंगे आप?
सर, आ, हमारी जो नेक्सॉन गाड़ी है ये जो आती है पेट्रोल वेरिएंट में आती है, सीएनजी में आती है और डीजल वेरिएंट में आती है। अगर मैं बात करूं पेट्रोल वेरिएंट में तो पेट्रोल वेरिएंट में सबसे पहले पहले मतलब जो आज की डेट में भी जो इक्कीस तारीख तक की अगर हम बात करें तो जीएसटी ट्वेंटी अट्ठाईस परसेंट है और इसके ऊपर एक सेस कंपोनेंट भी लगता है एक परसेंट, जो कि पेट्रोल गाड़ियों में है और सीएनजी में है। अगर मैं डीजल की बात करता हूं तो अट्ठाईस प्लस तीन परसेंट लगता है सेस कंपोनेंट, जो इकतीस परसेंट होता है। बाईस तारीख से ये जो कंपोनेंट है अट्ठाईस का अठारह परसेंट पे आ जाएगा सर अब। तो उससे अगर मैं बेनिफिट की बात करता हूं तो लगभग लगभग कस्टमर को जो बेनिफिट आएगा वो सत्तर हजार के आसपास के करीब बेनिफिट आएगा ओवरऑल। अगर मैं बात करूं, अगर मैं बड़ी गाड़ियों की बात करता हूं तो बड़ी गाड़ियों में कर्व सेगमेंट आता है हमारा, जो कि चार पॉइंट तीन मीटर लेंथ में है, जो कि ग्रेटर देन चार मीटर की लेंथ सेगमेंट में, उसमें जो हमारा अट्ठाईस परसेंट जीएसटी कंपोनेंट के साथ सेस कंपोनेंट जो था वो सत्रह परसेंट था, तो टोटल बन के बनता था पैंतालीस परसेंट।
अब वो रिड्यूस हो गया है। वो रिड्यूस होके अब जो वो कंपोनेंट है वो चालीस परसेंट की स्लैब में आएगा और सेस कंपोनेंट बिल्कुल जीरो कर दिया। जो अट्ठाईस परसेंट है वो चालीस परसेंट हो गया, सेस जो सत्रह परसेंट था वो जीरो हो गया, तो ओवरऑल is forty percent. तो अब वो है पाँच परसेंट का बेनिफिट है कर्व में। अगर हम बात करते हैं बड़ी गाड़ियों के बारे में, बड़ी गाड़ियों में हमारे पास हैरियर और सफारी है जिसमें अट्ठाईस परसेंट जीएसटी कंपोनेंट था और बीस परसेंट सेस कंपोनेंट था, तो ओवरऑल बनता था अड़तालीस परसेंट। वो अड़तालीस परसेंट अब जो है चालीस परसेंट जीएसटी कंपोनेंट हो गया है और सेस जीरो हो गया है, तो कस्टमर को ओवरऑल बेनिफिट आठ परसेंट के करीब हो गया है। तो अगर मैं बड़ी गाड़ियों में बात करता हूं तो ये बेनिफिट लगभग लगभग डेढ़ लाख के करीब हो गया है।
डेढ़ लाख। मैं आपको यहाँ पे सतीश जी ये सवाल पूछूंगा, जो हम इस सेगमेंट की गाड़ी की नेक्सन की बात करें, हर एक की अपनी पॉकेट होती है, हर एक का फैमिली का एक बजट होता है। मेरे पास बारह लाख रुपए का बजट है, मैं एक तेरह लाख का बजट है, मैं नेक्सन खरीदने चला हूँ। पहले बाईस से पहले मुझे उतनी बचत नहीं थी, अब बाईस के बाद एक आपने बताया कि अच्छी बचत हो रही है। ओवरऑल इस सेगमेंट में नेक्सन में मैं खरीदना हूँ पेट्रोल बेस मॉडल की बात करें या बेस से ऊपर की, उनमें कितना बचत हो जाएगी?
सर अगर मैं बेस की बात कर रहा हूँ पेट्रोल सेगमेंट में, तो आप अप्रोक्सीमेटली अगर मैं बात करूँ, अगर मेरे पास, मैं अपनी शीट के बारे में बात करता हूँ, तो ये जो मेरे पास बेस सेगमेंट में जो अप्रोक्सीमेट कैलकुलेशन आ रही है वो आ रही है लगभग अड़सठ हजार सौ रुपए की। अगर मैं ओवरऑल बेनिफिट की बात करता हूँ, पहले अगर मैं बात करता हूँ नेक्सॉन का स्मार्ट जो कि बेस मॉडल है वो पहले सात लाख निन्यानवे हजार का था, वो अब सात लाख इकतीस हजार आठ सौ नब्बे का होगा, तो लगभग अड़सठ हजार का अप्रोक्सीमेट बेनिफिट है।
अड़सठ हजार। तो ये बहुत अच्छी बात बताई है कि आप देखिए कितना बेनिफिट है कि अड़सठ हजार का मोटा मोटा सा बेनिफिट है अगर आप हम इस बेस मॉडल की बात करें छोटे सेगमेंट की। अ, अभी फेस्टिवल सीजन क्षितिज जी आने वाला है, हम देख रहे हैं कि कंपनीज बहुत ऑफर्स भी दे रही हैं। ये तो हो गया जीएसटी जो आपने बिल्कुल फ्लैट बताया, इसके अलावा एक होता है कि और ऑफर्स कंपनी ऐड करे, चाहे वो आपकी पुरानी कार हो, इस तरह की, तो ओवरऑल कितना बेनिफिट एक कस्टमर ले सकता है?
बिल्कुल सर, अगर मैं बात करता हूँ अभी कंपनीज ने जो आ, स्कीम है बाईस तारीख की अभी तक लॉन्च नहीं करी है, but definitely with festivals coming benefit and scheme from dealer end as well as from company end दोनों की तरफ से आएगा and customer will get a close to round about benefit.
okay,
अगर मैं बेस मॉडल की बात कर रहा हूँ, सिक्सटी एट सेवेंटी थाउजेंड का है, तो approximately he'll be getting somewhere around about पचहत्तर अस्सी हजार के आसपास तक का बेनिफिट आराम से आ जाएगा।
मिल जाएगा।